ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਆਏ ਸੀ ਬਾਈ ਮੋਗੇ ਬਾਈ ਸੇਬੀ ਦੇ ਘਰੇ, ਤੇ ਬਾਕੀ ਬਾਈ ਨੂੰ ਜਾਣਦੇ ਆ ਸੇਬੀ ਨੂੰ, ਬਾਈ ਨੂੰ ਪਿੰਜਰੇ ਨੂੰ ਸਾਰੇ। ਤੇ ਅੱਜ ਆਪਾਂ ਬਾਈ ਤੋਂ ਆਏ ਸੀ ਪਿੰਜਰੇ ਲੈਣ, ਤਿੰਨ ਬਣਵਾਏ ਸੀ। ਤੇ ਆਜੋ ਬਾਕੀ ਆਪਾਂ ਕਰਾਉਂਦੇ ਆ ਬਾਈ ਨਾਲ ਗੱਲ ਥੋੜੀ, ਤੇ ਕੀ ਕੀ ਹੁੰਦਾ ਬਾਈ ਕੋਲ ਤੇ ਪਿੰਜਰੇ। ਸਤਿ ਸ਼੍ਰੀ ਅਕਾਲ ਬਾਈ ਸੇਬੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ?
ਵਧੀਆ ਵਧੀਆ, ਹੋਰ ਠੀਕ ਆ ਬਾਈ?
ਹਾਂ, ਵਧੀਆ ਜੀ, ਵਧੀਆ।
ਹੋਰ ਪਰਿਵਾਰ ਸੈੱਟ ਆ?
ਕਿਰਪਾ ਕਿਰਪਾ ਰੱਬ ਦੀ।
ਤੇ ਪਿੰਜਰੇ ਲੱਗੇ ਪਏ ਸੀ, ਟਾਈਮ ਬਹੁਤ ਲੱਗਦਾ ਸਾਡੇ ਪਿੰਜਰੇ ਪਾਉਣ ਤੇ ਫਿਰ।
ਹਾਂ ਜੀ ਹਾਂ, ਟਾਈਮ ਤਾਂ ਫਿਰ ਬਰੀਕੀ ਕੰਮ ਆ ਬਾਈ ਜੀ, ਲੱਗਦਾ ਹੈ ਟਾਈਮ ਤਾਂ।
ਠੀਕ ਹੈ। ਹੋਰ ਬਾਈ?
ਟਾਈਮ ਤਾਂ ਹੁਣ ਬਰੀਕ ਕੰਮ ਆ ਸਾਰਾ, ਟਾਈਮ ਤਾਂ ਲੱਗਣਾ ਹੀ ਹੈ ਜੀ।
ਹਾਂ ਹਾਂ ਹਾਂ। ਤੇ ਬਾਈ ਆਪਣੇ ਪਿੰਜਰੇ ਕਿੱਥੋਂ ਕਿੱਥੋਂ ਤੱਕ ਗਏ ਹੁਣ ਤੱਕ ਆਪਾਂ ਬਣਾਏ ਆ ਜਿਹੜੇ?
ਤਕਰੀਬਨ ਬਾਈ ਜੀ ਪਿੰਜਰੇ ਹਰੇਕ ਪਾਸੇ ਹੀ ਗਏ ਆ।
ਅੱਛਾ, ਬਾਹਰ?
ਪਹਿਲਾਂ ਤਾਂ ਆਪਣਾ ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਇੱਧਰ ਯੂਪੀ 'ਚ ਹੋ ਗਏ, ਤੇ ਬਾਕੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ, ਸਾਰੇ ਮੁਲਕਾਂ 'ਚ ਹੀ ਗਏ ਆ, ਇਟਲੀ 'ਚ ਗਏ ਆ।
ਹਾਂ ਹਾਂ ਬਾਈ, ਠੀਕ ਹੈ। ਅੱਛਾ ਅੱਛਾ, ਸਹੀ ਹੈ ਸਹੀ ਹੈ। ਠੀਕ ਹੈ ਬਾਈ।
ਤੇ ਬਾਕੀ ਹੁਣ ਤੁਸੀਂ ਆ ਗਏ ਆ।
ਤੇ ਹਾਂ ਹਾਂ ਬਾਈ, ਆਪਾਂ ਤਾਂ ਬਹੁਤ ਟਾਈਮ ਦੇ ਆਉਂਦੇ ਤੁਹਾਡੇ ਕੋਲੇ। ਮੈਂ ਕਿਹਾ ਚਲੋ ਅੱਜ ਬਾਈ ਦੀ ਵੀਡੀਓ ਵੀ ਬਣਾਉਂਦੇ ਆ।
ਸਹੀ ਹੈ, ਸਹੀ ਹੈ।
ਤੇ ਹੋਰ ਬਾਈ ਆਪਾਂ ਕੀ ਕੀ ਹੁੰਦਾ ਆਪਣੇ ਕੋਲੇ?
ਸਾਰਾ ਕੁਝ ਹੀ ਹੁੰਦਾ ਆਪਣੇ ਕੋਲ, ਜੋਟਾਂ ਹੁੰਦੀਆਂ, ਟਾਂਗੀਆਂ ਹੁੰਦੀਆਂ, ਨਲਕੀਆਂ ਹੁੰਦੀਆਂ, ਤੇ ਤਕਰੀਬਨ ਟਰੇਆਂ ਦਾਣਿਆਂ ਵਾਲੀਆਂ ਸਾਰੀਆਂ, ਸਟੀਲ ਦੀ ਟਰੇ ਦਿਖਾ।
ਹਾਂ, ਠੀਕ ਹੈ। ਹਾਂ ਹਾਂ, ਲਿਆਈ ਉਰੇ ਚੱਕ ਕੇ। ਬਾਕੀ ਬਾਈ ਜਿਹਨੇ ਨਾ ਪਿੰਜਰਾ ਬਾਈ ਤੋਂ ਬਣਵਾਉਣਾ ਹੁੰਦਾ ਜਾਂ ਪਿੰਜਰਾ ਜੋਟ।
ਬਾਕੀ ਜਾਲੀਆਂ ਆਪਣੇ ਤੋਂ ਚੱਲੀਆਂ, ਜਾਲੀਆਂ, ਜਾਲ ਹੋ ਗਏ।
ਹਾਂ ਹਾਂ ਹਾਂ, ਆਹ ਦਿਖਾ ਦੇ ਨੇੜੇ ਕਰਕੇ ਬਾਈ। ਇੱਕ ਬਾਈ ਨੇ ਹੁਣ ਨਾ ਨਵੀਂ ਬਣਾਈ ਆ, ਇਹ ਹਜੇ ਥੋੜੇ ਬੰਦਿਆਂ ਕੋਲ ਹੀ ਗਈਆਂ ਗੀਆਂ, ਸਟੀਲ ਦੀ ਬਹੁਤ ਚੰਗੀ ਬਣਾਈ ਆ ਟਰੇ। ਤੇ ਬਾਕੀ ਬਾਈ ਨਾ ਬਾਈ ਤੋਂ ਜਿਹਨੇ ਪਿੰਜਰਾ ਜਾਂ ਕੋਈ ਵੀ ਜੋੜ ਕੋਈ ਵੀ ਸਮਾਨ ਬਣਾਉਣਾ, ਥੋੜ੍ਹਾ ਜਿਹਾ ਟਾਈਮ ਤਾਂ ਲੱਗ ਜਾਂਦਾ, ਕਿਉਂਕਿ ਕੁਆਲਿਟੀ ਤੇ ਟਾਈਮ ਤਾਂ ਲੱਗਦਾ ਹੀ ਹੈਗਾ ਚੰਗੀ ਚੀਜ਼ ਤੇ ਬਣਨ ਤੇ। ਤੇ ਬਾਕੀ ਕੋਈ ਬਾਈ ਕੋਲੇ ਕੰਮ ਬਹੁਤ ਹੁੰਦਾ ਗਾ, ਤੇ ਜਿਹਨੇ ਬਣਵਾਉਣਾ ਹੁੰਦਾ ਨਾ ਥੋੜ੍ਹਾ ਜਿਹਾ ਸਮਾਂ ਲੱਗ ਜਾਂਦਾ, ਤੇ ਪਹਿਲਾਂ ਕਹਿ ਦਿਆ ਕਰੋ। ਚਲੋ ਬਾਈ ਆ ਜਾਓ, ਬਾਕੀ ਆਪਾਂ ਤੁਹਾਨੂੰ ਨੀਚੇ ਦਿਖਾਉਂਦੇ ਹਾਂ ਬਾਕੀ ਜਿਹੜੀਆਂ ਜੋਟਾਂ ਆਰਡਰ ਆਏ ਵੇ ਆ, ਬਣੀ ਜਾਂਦੀਆਂ, ਤਿਆਰ ਹੋਈ ਜਾਂਦੀਆਂ। ਬਾਕੀ ਆ ਬਾਈ ਵਰਗੇ ਬਣਾਈ ਜਾਂਦੇ, ਇੱਧਰ ਵੀ ਦਿਖਾ ਦੇ ਨਿਗਾਹ ਮਾਰ ਕੇ। ਤੇ ਇਹ ਬਣਾਏ ਪਏ ਆ ਕੁਛ, ਤੇ ਇੱਕ ਇੱਧਰ ਤਿਆਰ ਕਰੀ ਜਾਂਦਾ, ਇੱਧਰ ਵੀ ਮਾਰਵਾ ਦੀ ਨਿਗਾਹ, ਇੱਧਰ ਲੱਗਿਆ ਬੱਚੀ। ਬਾਕੀ ਮਾਰਦੇ ਨਿਗਾਹ ਥੱਲੇ ਤੁਹਾਨੂੰ ਦਿਖਾਉਂਦੇ ਆ ਬਾਈ ਚੱਲ ਕੇ ਨੀਚੇ। ਆ ਜਾਓ ਬਾਈ, ਕਰੋ ਸ਼ੌਂਕ। ਤੇ ਆਹ ਪਏ ਆ ਬਾਈ ਕੋਲੇ ਬਣੇ। ਆ ਬਾਈ ਨਲਕੀਆਂ ਦਿਖਾ ਦੇ ਪਹਿਲਾਂ।
ਆਹ ਨਲਕੀਆਂ ਬਾਈ ਬਾਹਲੀ ਚੰਗੀ ਚਾਦਰ ਦੀਆਂ ਬਣੀਆਂ, ਪੂਰੀਆਂ ਹੈਵੀ ਆ ਚਾਦਰ।
ਅੱਛਾ ਬਾਈ, ਜਿਹੜੇ ਨਲਕੀ ਲੈਣੀ ਨਾ ਬਾਈ ਕੋਲੇ ਕਰਿਓ ਕੰਟੈਕਟ, ਨਲਕੀਆਂ ਵੀ ਬਹੁਤ ਚੰਗੀਆਂ ਬਣੀਆਂ ਤੇ ਮਜ਼ਬੂਤ ਵੀ ਫੁੱਲ ਹੈਗੀਆਂ। ਤੇ ਆਹ ਪਿੰਜਰਾ ਬਾਈ ਇਹਦੇ ਬਾਰੇ ਬਸ।
ਇਹ ਸਪੈਸ਼ਲ ਬਾਈ ਬੱਲੂ ਹੋਣਾ ਦੇ ਬਣੇ ਸੀ ਯਾਰ।
ਅੱਛਾ, ਬੱਲੂ ਮੋੜਾ ਬਾਈ।
ਹਾਂ, ਵਿੱਚ ਪਿੰਜਰੇ ਰਹਿ ਗਏ ਸੀ ਬਾਈ ਬੱਲੂ ਹੋਣਾ ਦੇ।
ਅੱਛਾ ਅੱਛਾ,
ਹਾਂ, ਉਹਨਾਂ ਨੇ ਆਉਣਾ ਵਾ ਪੰਜਾਂ ਚਾਰਾਂ ਦਿਨਾਂ ਤੱਕ, ਤੇ ਬਾਹਲੇ ਸਪੈਸ਼ਲ ਬਣਵਾਏ ਉਹਨਾਂ ਨੇ।
ਠੀਕ ਹੈ, ਬਹੁਤ ਸੋਹਣਾ ਪਿੰਜਰਾ ਬਣਿਆ ਵਾ। ਠੀਕ ਹੈ,
ਹਾਂ, ਸਪੈਸ਼ਲ ਕਰਕੇ ਬਣਵਾਏ ਉਹਨਾਂ ਨੇ। ਹਾਂ, ਪਹਿਲਾਂ ਪਿੰਜਰੇ ਕਾਫੀ ਚਲੇ ਗਏ ਉਹਨਾਂ ਦੇ, ਤੇ ਪਿੰਜਰੇ ਰਹਿ ਗਏ ਸੀਗੇ।
ਚੰਗੀ ਤਰ੍ਹਾਂ ਮਰਵਾ ਦੇ ਨਿਗਾਹ। ਆਹ ਥੱਲੋਂ ਵੀ ਅਲੱਗ ਆ ਹਨਾ ਇਹ ਬਣਾਇਆ ਵਾ, ਆਹ ਪਹਿਲਾਂ ਪਿੰਜਰੇ ਹੈ ਨਹੀਂ ਵੀ, ਥੱਲੋਂ ਵੀ ਕਬੂਤਰ ਬੈਠੋ ਉੱਠ ਨਹੀਂ ਚੱਕਦਾ, ਕਈ ਵਾਰੀ ਉੱਚਾ ਬਣਿਆ ਵਾ।
ਹਾਂ ਜੀ ਹਾਂ,
ਤੇ ਇੱਧਰ ਵੀ ਮਰਵਾ ਦੇ ਆ ਜੋਟਾਂ, ਇੱਧਰ ਆ ਜੋਟਾਂ ਪਈਆਂ ਬਾਈ ਦੀਆਂ ਬਣੀਆਂ ਕਿਸੇ ਦਾ ਆਰਡਰ?
ਇਹ ਸਾਰੀਆਂ ਆਰਡਰ ਤੇ ਹੀ ਆ।
ਅੱਛਾ, ਇਹ ਕਿਹਦਾ ਬਾਈ ਆਰਡਰ?
ਹਾਂ, ਸਾਰੀਆਂ ਉਧਰ ਚੰਡੀਗੜ੍ਹ ਏਰੀਏ ਦੀਆਂ ਸਾਰੀਆਂ।
ਅੱਛਾ, ਠੀਕ ਹੈ, ਠੀਕ ਹੈ,
ਹਾਂ, ਕਈ ਬੰਦਿਆਂ ਦੀਆਂ ਇਹ।
ਸਹੀ ਹੈ, ਸਹੀ ਹੈ।
ਤੇ
ਬਾਕੀ ਬਾਈ ਆਹ ਨਲਕੀਆਂ ਆ ਗਈਆਂ ਤੇ ਇੱਧਰ ਆਹ ਟਾਂਗੀਆਂ ਪਈਆਂ ਗਈਆਂ, ਸਟੀਲ ਦੀਆਂ ਟਾਂਗੀਆਂ ਵੀ ਹੁੰਦੀਆਂ ਬਾਈ ਕੋਲੇ। ਇਹਨਾਂ ਦੇ ਲਾਉਣ ਵਾਲੇ ਪਏ ਆ ਕੁੰਡੇ ਕਾਂਡੇ ਹਜੇ, ਨਟ ਨੁਟ ਜੇ ਵੈਲਡ ਕਰਨ ਵਾਲੇ ਆ। ਟਾਂਗੀਆਂ ਹੋ ਗਈਆਂ ਤੇ ਛਤਰੀਆਂ ਵੀ ਹੁੰਦੀਆਂ ਬਾਈ ਕੋਲੇ ਲੋਹੇ ਦੀਆਂ।
ਆ ਖੁੱਲ੍ਹਵੇਂ ਜਾਲ ਆ, ਇਹ ਬਾਹਰ ਜਾਣੇ ਆ ਅਮਰੀਕਾ।
ਤੇ ਇੱਧਰ ਅੱਛਾ, ਬਾਕੀ ਬਾਈ ਆਹ
ਖੁੱਲ੍ਹਵੇਂ ਜਾਲ ਆ।
ਅੱਛਾ,
ਹਾਂ, ਇਹ ਬਾਈ ਦੇ ਅਮਰੀਕਾ ਭੇਜਣੇ ਆ।
ਠੀਕ ਹੈ, ਬਾਹਰ ਜਾਣੇ ਬਾਈ ਅਮਰੀਕਾ।
ਹਾਂ, ਉਹਨਾਂ ਦੇ ਹਾਂ ਕਾਫੀ ਦਿਨ ਹੋ ਗਏ ਆਰਡਰ ਨੂੰ, ਤੇ ਬਸ ਰੰਗ ਕਰਨ ਵਾਲੇ ਰਹਿ ਗਏ, ਤੇ ਇਹ ਸਾਰਾ ਉਹਨਾਂ ਦਾ ਚੱਲੀ ਜਾਂਦਾ ਕੰਮ।
ਠੀਕ ਹੈ, ਠੀਕ ਹੈ, ਸਹੀ ਹੈ। ਇਹ ਬਾਈ ਫੋਲਡਿੰਗ ਵਾਲੇ ਜਾਲ ਆ, ਇਕੱਠੇ ਹੋ ਜਾਂਦੇ ਆ ਇਹ ਸਾਰੇ।
ਫੋਲਡਿੰਗ ਜਾਲ।
ਇਹ ਬਾਈ ਕਹਿੰਦਾ ਅਮਰੀਕਾ ਜਾਣੇ ਆ, ਅਮਰੀਕਾ ਦਾ ਆਰਡਰ ਆ ਗਿਆ ਕਿਸੇ ਦਾ ਬਾਈ ਦਾ। ਤੇ ਬਾਕੀ ਬਾਈ ਜੇ ਕਿਸੇ ਨੇ ਨਾ ਸਮਾਨ ਲੈਣਾ ਹੁੰਦਾ ਬਾਈ ਨੂੰ ਥੋੜ੍ਹਾ ਟਾਈਮ ਪਹਿਲਾਂ ਦੱਸ ਦਿਆ ਕਰੋ ਨਾ, ਕਈ ਵਾਰੀ ਬਾਹਰ ਵੀ ਭੇਜਣਾ ਹੁੰਦਾ ਬਾਈ ਨੇ ਸਮਾਨ, ਆਰਡਰ ਰਹਿੰਦੇ ਕਿ ਪਹਿਲਾਂ ਤੇ ਬੁਕਿੰਗ। ਬਾਕੀ ਛਤਰੀਆਂ ਛੁਤਰੀਆਂ ਵੀ ਹੁੰਦੀਆਂ ਬਾਈ ਕੋਲੇ, ਲੋਹੇ ਦੀਆਂ ਹੁੰਦੀਆਂ, ਲੱਕੜ ਦੀਆਂ। ਬਾਈ ਕਹਿੰਦਾ ਐਤਕੀ ਬਣਾਉਣੀਆਂ ਬਹੁਤ ਚੰਗੀਆਂ ਛਤਰੀਆਂ, ਤੇ ਬਾਈ ਨੂੰ ਥੋੜ੍ਹਾ ਜਿਹਾ ਆਪਾਂ ਨੂੰ ਦੱਸਿਆ ਸੀਗਾ, ਜਾਣਕਾਰੀ ਦਿੱਤੀ ਸੀ ਛਤਰੀਆਂ ਬਾਰੇ। ਤੇ ਬਾਕੀ ਤਾਂ ਉਹ ਵੀ ਬਾਕੀ ਦੇਖਾਂਗੇ ਬਾਈ ਤੋਂ ਆਪਾਂ ਬਣਾਵਾਂਗੇ ਵੀਡੀਓ। ਤੇ ਬਾਈ ਨਾਲ ਕਰਿਓ ਕੰਟੈਕਟ ਬਾਈ, ਤੇ ਕਿੱਦਾਂ ਦੀ ਲੱਗੀ ਵੀਡੀਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ, ਤੇ ਹੋਰ ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ ਬਾਈ ਜੀ।